ਅਸੀਂ ਖੜੇ ਆ ਜੀ ਇਸ ਵਕਤ ਪਿੰਡ ਚੰਦਪੁਰ ਬੇਲਾ ਵਿਖੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਵਿੱਚ ਲੋਕਾਂ ਦੇ ਖੇਤਾਂ ਵਿੱਚ ਪਾਣੀ, ਜੋ ਡੈਮ ਦਾ ਪਾਣੀ ਛੱਡਿਆ ਜਾ ਰਿਹਾ ਉਹ ਵੜਦਾ ਨਜ਼ਰ ਆ ਰਿਹਾ ਹੈ। ਫਸਲਾਂ ਖਰਾਬ ਹੋ ਚੁੱਕੀਆਂ ਨੇ। ਦੇਖ ਸਕਦੇ ਹੋ ਇਹ ਲਾਈਵ ਤਸਵੀਰਾਂ ਚੰਦਪੁਰ ਬੇਲਾ ਤੋਂ। ਦੇਖ ਸਕਦੇ ਹੋ ਖੇਤ ਹੈ ਲੋਕਾਂ ਦੇ, ਜਿਸ ਵਿੱਚ ਇਹ ਪਾਣੀ ਵੜ ਚੁੱਕਿਆ ਹੈ। ਇਹ ਨਹਿਰਾਂ ਤਾਂ ਬੰਦ ਕਰਕੇ ਇੱਧਰ ਸਾਈਡ।
ਠੀਕ ਹੈ ਤੁਹਾਡਾ।
ਹਾਂਜੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੰਡ ਚੰਦਪੁਰ ਤੋਂ। ਇਹ ਹੈ ਜੀ ਭਾਖੜਾ ਡੈਮ ਦਾ ਪਾਣੀ ਜੋ ਛੱਡਿਆ ਗਿਆ, ਪੂਰਾ ਖੇਤਾਂ ਵਿੱਚ ਵੜ ਚੁੱਕਿਆ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਨਰਿੰਦਰ ਸਿੰਘ।
ਇਹ ਕਿਹੜਾ ਪਿੰਡ ਪੈਂਦਾ ਜੀ?
ਇਹ ਗੱਜਪੁਰ ਹਰੀਵਾਲ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਜੀ ਇੱਧਰ?
ਸੀਮਾ ਹੈ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਇਹ ਸਾਰਾ ਇੱਥੇ ਹੈ ਗਿਆ ਜੀ।
ਅੱਛਾ, ਫਸਲਾਂ ਖਰਾਬ ਹੋ ਗਈਆਂ ਸਾਰੀਆਂ ਜੀ?
ਸਭ ਖਰਾਬ ਹੈ ਜੀ, ਕੁਛ ਵੀ ਨਹੀਂ ਹੈ ਇੱਥੇ ਬਚਿਆ ਵਾ।
ਅੱਛਾ, ਪਿਛਲੇ ਸਾਲ ਨਾਲ ਤੋਂ ਪਾਣੀ ਵੱਧ ਹੈ ਜੀ ਇਸ ਵਾਰ?
ਪਿਛਲੇ ਸਾਲ ਤਾਂ ਹੈ ਹੀ ਨਹੀਂ ਤਾਂ ਉਹਦੇ ਪਿਛਲੇ ਸਾਲ ਤਾਂ ਹੀ ਪਿਛਲੇ ਸਾਲ ਬਚਾ ਰਿਹਾ।
ਅੱਛਾ ਜੀ।
ਉਹ ਤੇ ਪਿਛਲੇ ਸਾਲ ਬਹੁਤ ਹੈ, ਪਿਛਲੇ ਸਾਲ ਵੀ ਜਿਹੜਾ ਮਤਲਬ ਫਸਲਾਂ ਫਸਲਾਂ ਸਭ ਬਰਬਾਦ ਹੋ ਗਈਆਂ ਸੀ ਜੀ।
ਕਿੰਨੇ ਫੁੱਟ ਪਾਣੀ ਲੱਗ ਰਿਹਾ ਜੀ?
ਪਾਣੀ ਦਾ ਪਤਾ ਹੀ ਨਹੀਂ, ਅੰਦਾਜ਼ਾ ਹੀ ਨਹੀਂ ਇੱਥੇ, ਕਿਤੇ ਡੂੰਘਾ ਹੈ ਜੀ, ਕਿਤੇ ਨੀਵਾਂ ਹੈ। ਦਰਿਆ ਤੁਹਾਨੂੰ ਪਤਾ ਖੇਤ ਹੀ ਹੈ, ਜ਼ਮੀਨਾਂ ਸਾਰੀਆਂ ਦਰਿਆ ਪਰਲੀ ਸਾਈਡ ਹੈ।
ਅੱਛਾ ਜੀ।
ਇਹ ਸਾਰੇ ਜ਼ਮੀਨਾਂ ਹੀ ਹੈ, ਇਹ ਜ਼ਮੀਨਾਂ 'ਚ ਪਾਣੀ ਘੁੰਮਿਆ ਕਰਦਾ।
ਅੱਛਾ, ਕਿੰਨੀ ਜ਼ਮੀਨ ਹੈ ਆਪਣੀ ਜੀ ਇੱਥੇ?
ਸਾਡੀਆਂ ਜ਼ਮੀਨਾਂ ਬਹੁਤ ਹੈ ਜੀ, ਪਿੰਡ ਦੀਆਂ ਤਿੰਨ ਪਿੰਡਾਂ ਦੀ ਜ਼ਮੀਨ ਹੈ ਜੀ ਇੱਥੇ, ਗੱਜਪੁਰ, ਚੰਦਪੁਰ, ਹਰੀਵਾਲ। ਇਹ ਬਸੀਮਾ ਜਾਈ ਸਮਝ ਲਓ, ਇੱਧਰ ਚੰਦਪੁਰ ਪੈ ਜਾਂਦਾ ਜੀ।
ਅੱਛਾ ਜੀ।
ਇੱਧਰ ਗੱਜਪੁਰ, ਇੱਧਰ ਹਰੀਵਾਲ ਜੀ। ਵਿਚਾਰੇ ਕੋਈ ਦੋ ਕਿੱਲੇ ਵਾਲਾ, ਕੋਈ ਚਾਰ ਕਿੱਲੇ ਵਾਲਾ, ਇੱਦਾਂ ਸਭ ਵਿਚਾਰੇ ਥੋੜ੍ਹੇ ਕੋਈ।
ਪ੍ਰਸ਼ਾਸਨ ਆ ਰਿਹਾ ਜੀ ਇੱਥੇ?
ਕੋਈ ਨਹੀਂ, ਪ੍ਰਸ਼ਾਸਨ ਪ੍ਰਸ਼ਾਸਨ ਕਿਹਨੇ ਆਉਣਾ ਜੀ, ਤੁਹਾਨੂੰ ਪਤਾ ਹੀ ਹੈ ਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਪੀਲ ਇਹੀ ਹੈ ਵੀ ਵੀ ਚੱਲ ਆਹ ਤਾਂ ਬਾਕੀ ਤਾਂ ਠੀਕ ਹੈ ਜੀ, ਘਰਾਂ ਘਰਾਂ ਦਾ ਚਲੋ ਬਚਾਏ ਉੱਪਰ ਵਾਲੇ ਦੀ ਮਿਹਰ ਹੈ ਜੀ। ਆਹ ਫਸਲਾਂ ਫਸਲਾਂ ਆਈਆਂ ਜੀ, ਪਸ਼ੂ ਪਸ਼ੂਆਂ ਵਾਸਤੇ ਚਾਰਾ ਚੂਰਾ ਹੋ ਗਿਆ ਵਾ, ਹੈ ਨਹੀਂ ਹੈ ਜੀ। ਇਹ ਕਿ ਚਾਰੇ ਚੂਰੇ ਦੀ ਹੋਈ ਦਿੱਕਤ ਆ ਰਹੀ ਜੀ ਜ਼ਿਆਦਾ ਕਰਕੇ।
ਠੀਕ ਹੈ।
ਪਾਣੀ ਤਾਂ ਬਹੁਤ ਹੈ ਜੀ।
ਕੱਲ੍ਹ ਨਾਲ ਤੋਂ ਜ਼ਿਆਦਾ ਹੈ ਕਿ?
ਕੱਲ੍ਹ ਨਾਲੋਂ ਜ਼ਿਆਦਾ ਹੈ।
ਅੱਛਾ।
ਉਹ ਛੱਡਣ ਲੱਗੇ ਜੀ ਹੁਣ, ਪਤਾ ਨਹੀਂ ਕਹਿੰਦੇ ਸੱਤ ਪਾਣੀ ਛੱਡਤਾ।
ਅੱਛਾ ਜੀ। ਮਤਲਬ ਹੋਰ ਵੱਧ ਸਕਦਾ ਪਾਣੀ?
ਵੱਧ ਸਕਦਾ।
ਠੀਕ। ਇਹ ਨਾਲ ਖੇਤ ਹੈ ਜੀ?
ਇਹ ਸਵਾਂ ਦਾ ਨਹੀਂ ਨਾ ਪਤਾ ਜੀ।
ਹਾਂਜੀ ਹਾਂਜੀ।
ਆ ਜਾਣੀ।
ਇਹ ਖੇਤ ਹੈ ਜੀ ਨਾਲ?
ਹਾਂ, ਇਹ ਸਾਰੀ ਜ਼ਮੀਨ ਹੀ ਹੈ ਜੀ।
ਅੱਛਾ, ਜ਼ਮੀਨ ਤੀ ਹੈ।
ਸਾਰੀ ਗੱਜਪੁਰ ਦੀ ਹੈ।
ਇਹ ਸਾਰੀ ਹੜ ਗਈ ਜ਼ਮੀਨ?
ਹਾਂ, ਇਹ ਹੜ ਗਈ, ਨੁਕਸਾਨ ਬਹੁਤ ਹੈ ਜੀ।
ਖਰਾਬ ਹੈ।
ਹਾਂਜੀ, ਕਿਆ ਨਾਮ ਹੈ ਜੀ ਆਪਣਾ?
ਧਰਮਿੰਦਰ ਸਿੰਘ ਜੀ।
ਤੇ ਕਿਹੜਾ ਪਿੰਡ ਪੈ ਜਾਂਦਾ ਜੀ ਇਹ?
ਪਿੰਡ ਗਾਜੀਪੁਰ ਵੇਲਾ ਜੀ।
ਗਾਜਪੁਰ ਚ। ਇਹ ਡੈਮ ਦਾ ਪਾਣੀ ਹੈ ਜਿਹੜਾ ਛੱਡਿਆ ਉਹ ਆ ਰਿਹਾ ਜੀ?
ਹਾਂਜੀ, ਇਹ ਡੈਮ ਦਾ ਜੀ, ਭਾਖੜੇ ਦਾ, ਸਤਲੁਜ ਦਾ।
ਤੇ ਖੇਤਾਂ ਵਿੱਚ ਵੀ ਵੜ ਗਿਆ ਜੀ ਪਾਣੀ?
ਹਾਂਜੀ, ਫਸਲਾਂ ਦਾ ਨੁਕਸਾਨ ਹੈ ਜੀ ਜ਼ਿਆਦੇ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਬਹੁਤ ਜ਼ਿਆਦਾ ਹੋ ਗਿਆ ਜੀ। ਹਾਂਜੀ, ਇਹ ਆ ਬਾਕੀ ਚਲੋ ਮਕਾਨ ਮਕੂਨ ਦਾ ਨਹੀਂ ਹੈ, ਚਲੋ ਡੰਗਰ ਪਸ਼ੂ ਦਾ ਨਹੀਂ ਹੈ ਇੰਨਾ ਜੀ। ਬਾਕੀ ਇਹੀ ਹੈ ਬਸ ਜਿਹੜਾ ਫਸਲ ਖਰਾਬ ਹੋ ਗਈ।
ਉਹਨਾਂ ਨੇ ਕਿਹਾ ਵੀ ਅਸੀਂ ਕਿਹਾ ਵੀ ਚੈਨਲ ਬਣਾਓ ਇਹ। ਉਹ ਕਹਿੰਦੇ ਆ ਹੁਣ ਜਿਹੜਾ ਪੁਰਾਣੇ ਦਾ ਬੰਦਾ ਵੀ ਸਾਡੇ ਨਾਲ ਆਇਆ ਵਾ, ਉਹ ਕਹਿੰਦਾ ਭਾਈ ਚੈਨਲ, ਇਹੀ ਇਹੀ ਮੰਗ ਕੀਤੀ ਵੀ ਸਾਨੂੰ ਹੋਰ ਕੋਈ ਪ੍ਰੋਬਲਮ, ਚੈਨਲ ਬਣ ਜਾਵੇ, ਸਾਨੂੰ ਪਾਣੀ ਦੀ ਬਚਾਅ ਹੈ।
ਇਹ ਪਿਛਲੇ ਸਾਲ ਨਹੀਂ ਪਾਣੀ ਆਇਆ ਇੱਧਰ ਜੀ?
ਪਿਛਲੇ ਸਾਲ ਤਾਂ ਮੀਂਹ ਹੀ ਨਹੀਂ ਪਿਆ, ਪਾਣੀ ਕਿੱਥੇ ਆਉਣਾ?
ਮੀਂਹ ਨਹੀਂ ਪਿਆ।
ਹੂੰ।
ਪਹਿਲੇ ਵੀ ਆਇਆ, ਹੁਣ ਕਈ ਸਾਲ ਬਾਅਦ ਆਇਆ ਨਾ।
ਇਹ ਦੂਆ ਤੀਆ ਹੜ੍ਹ ਆ ਗਿਆ ਜੀ।
ਇਹ ਤੀਆ ਤੀਆ ਚੌਥਾ ਹੀ ਆਇਆ ਨਾ, ਪਹਿਲੇ ਤਾਂ ਪਾਣੀ ਵਿੱਚੇ ਵਿੱਚ ਰਿਹਾ ਨਾ।
ਚੌਥਾ ਹੀ। ਹਾਂ ਜੀ।
ਅੱਛਾ, ਫਸਲਾਂ ਫੁਸਲਾਂ ਦਾ ਕਿੰਨਾ ਕੁ ਨੁਕਸਾਨ ਹੈ ਜੀ?
ਫਸਲਾਂ ਦਾ ਤਾਂ ਹੁਣ ਨਾ ਹੀ ਪੁੱਛੋ, ਜਿੱਥੇ ਫਸਲ ਹੈਗੀ ਤੀ ਨਾ, ਜਿੱਥੇ ਪਾਣੀ ਖੜ ਗਿਆ, ਫਸਲ ਖਤਮ ਹੈ।
ਬਹੁਤ ਹੈ ਜੀ। ਛੱਲੀ ਦਾ ਜਮਾਂ ਹੀ ਨਹੀਂ ਮਿਲਣੀ ਹੋਣੀ, ਖਤਮ ਹੈ।
ਉਹ ਤਾਂ ਵੱਢ ਵੱਢ ਕੇ ਪਾਇਆ ਕਰਦੇ।
ਆਹ ਪਾਸਾ ਵੀ ਸਾਰੇ ਮੁੱਕ ਲਿਆ ਜੀ, ਆਹ ਜਿਹੜਾ ਇੱਧਰ ਵਾਲਾ ਜੀ।
ਜਿਹੜੀ ਮੱਕੀ ਖੜੀ ਹੈ ਨਾ, ਜਿੱਥੇ ਪਾਣੀ ਘੁੰਮ ਗਿਆ, ਖਤਮ ਹੈ ਜੀ ਸਾਰਾ ਹੀ।
ਹਾਂ ਜੀ, ਉਹਦਾ ਖਤਮ ਹੈ।
ਬਾਕੀ ਹੁਣ ਦੇਖਣਾ ਹੈ, ਜੇ ਕਈ ਇਹ ਕਹੇ ਜਾਂ ਬੂਟਿਆਂ ਨੇ ਜਾਂ ਖੇਤ ਸਾਡੇ ਹੜ੍ਹ ਕੇ ਫਲਾਣਾ ਹੋ ਗਿਆ, ਉਹ ਤਾਂ ਗਲਤ ਗੱਲ ਹੈ।
ਅੱਜ ਛੱਡਣਾ ਹੈ ਜੀ ਪਾਣੀ, ਪਾਣੀ ਛੱਡਣਾ ਹੈਗਾ।
ਮੱਕੀ ਜਿਹੜੀ ਸੀ ਖਤਮ ਹੈ ਜੀ, ਖਤਮ।
ਹਾਂ।
ਬਾਕੀ ਹੁਣ ਮਹਾਰਾਜ ਦੇ ਹੱਥ ਆ।